ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਪੈਂਟ ਸਾਹਿਬ, ਪਹਿਲਾਂ ਆਪਾਂ ਖਬਰ ਮਿਲ ਬੜੀ ਦੇਰ ਬਾਅਦ ਇਦਾਂ ਦੀ ਖਬਰ ਸੁਣਨ ਨੂੰ ਮਿਲੀ ਹੈ ਜੀ। ਇੱਕ ਤਾਂ ਕਿਉਂਕਿ ਆਪਣੇ ਜੇ ਪੰਜਾਬ ਦੀ ਗੱਲਬਾਤ ਕਰੀਏ ਤਾਂ ਖੇਤੀਬਾੜੀ ਮੁੱਖ ਧੰਦਾ ਹੈਗਾ ਜੀ ਉੱਥੇ, ਫਿਰ ਇੱਥੇ ਵੀ ਫਸਲਾਂ ਬਹੁਤ ਹੁੰਦੀਆਂ ਨੇ, ਭੇਜੀਆਂ ਨਿਰਯਾਤ ਆਯਾਤ ਕਰਵਾਇਆ ਜਾਂਦਾ, ਔਰ ਜੇ ਕੈਨੇਡੀਅਨ ਕਣਕ ਮੱਕੀ ਦੀ ਗੱਲਬਾਤ ਕਰੀਏ, ਬਹੁਤ ਵਰਲਡ ਦੇ ਵਿੱਚ ਟੌਪ ਕੁਆਲਿਟੀ ਦੇ ਵਿੱਚ ਦਾਲਾਂ ਨੇ ਸਾਡੇ ਕੋਲ। ਸੋ ਇਹਦੇ ਮੱਦੇਨਜ਼ਰ ਕੈਨੇਡੀਅਨ ਖੇਤੀਬਾੜੀ ਜਿਣਸਾਂ ਤੇ ਚੀਨ ਦੇ ਟੈਰਿਫ ਹਟਾਉਣਾ ਪ੍ਰਮੁੱਖ ਤਵੱਜੋ ਹੈ ਜੀ। ਕਹਿੰਦੇ ਪਹਿਲੀ ਖਬਰ।
ਦੇਖੋ, ਇਹਦੇ ਵਿੱਚ ਕੱਲ ਪ੍ਰਾਈਮ ਮਿਨਿਸਟਰ ਕਾਰਨੀ ਸਾਹਿਬ ਦੀ ਕੈਨੇਡਾ ਦੇ ਸਾਰੇ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਸੀ। ਸੋ ਮੁਲਾਕਾਤ ਕੱਲ ਹੋਈ ਹੈ, ਸਾਰੇ ਪ੍ਰੀਮੀਅਰਸ ਨੇ ਆਪਣੇ ਆਪਣੇ ਸੁਝਾਅ ਇਹ ਕਾਰਨੀ ਸਾਹਿਬ ਨੂੰ ਦਿੱਤੇ ਨੇ। ਸੋ ਇਹਦੇ ਵਿੱਚ ਇੱਕ ਤਾਂ ਜੋ ਪ੍ਰਮੁੱਖ ਤੌਰ ਤੇ ਗੱਲ ਨਿਕਲ ਕੇ ਆਈ ਹੈ, ਜਿਵੇਂ ਅਸੀਂ ਕੱਲ੍ਹ ਵੀ ਚਰਚਾ ਕਰ ਰਹੇ ਸੀ ਕਿ ਕੈਨੇਡਾ ਦੇ ਵਿੱਚ ਬਹੁਤ ਸਾਰੇ ਜੋ ਨੇਸ਼ਨ ਬਿਲਡਿੰਗ ਪ੍ਰੋਜੈਕਟਸ ਨੇ, ਸਰਕਾਰ ਕਹਿ ਰਹੀ ਹੈ ਵੀ ਇੱਕ ਤਾਂ ਅਸੀਂ ਕਹਿੰਦੇ ਵੀ ਜਲਦ ਤੋਂ ਜਲਦ ਕੋਈ ਲੈਜਿਸਲੇਸ਼ਨ ਲੈ ਕੇ ਆ ਰਹੇ ਹਾਂ, ਸੋ ਜਿਹਦੇ ਨਾਲ ਜੋ ਇੰਟਰਨਲ ਟ੍ਰੇਡ ਬੈਰੀਅਰ ਹੈ, ਭਾਵੇਂ ਇੱਕ ਪ੍ਰੋਵਿੰਸ ਦੂਜੇ ਪ੍ਰੋਵਿੰਸ ਨਾਲ ਜੋ ਬਿਜ਼ਨਸ ਕਰਦਾ, ਜੋ ਉਹਦੇ ਵਿੱਚ ਬੈਰੀਅਰਸ ਨੇ ਤੇ ਉਹਨਾਂ ਨੂੰ ਖਤਮ ਕੀਤਾ ਜਾਵੇ। ਤੇ ਦੂਜਾ ਇਹ ਕਿਹਾ ਜਾ ਰਿਹਾ ਕਿ ਜੋ ਸਮਾਂ ਹੁੰਦਾ ਹੈ ਪ੍ਰੋਜੈਕਟਸ ਨੂੰ ਅਪਰੂਵ ਕਰਨ ਦਾ, ਉਹ ਸਮਾਂ ਇਹ ਘੱਟ ਤੋਂ ਘੱਟ ਹੋਵੇ ਤਾਂ ਕਿ ਇਹ ਪ੍ਰੋਜੈਕਟ ਜਿਹੜੇ ਨੇ ਇਹ ਤੇਜ਼ੀ ਦੇ ਨਾਲ ਬਣ ਸਕਣ, ਇਹਨਾਂ ਦੇ ਉੱਪਰ ਤੇਜ਼ੀ ਦੇ ਨਾਲ ਕੰਮ ਹੋ ਸਕੇ। ਸੋ ਕੱਲ ਇੱਕ ਤਾਂ ਕਾਰਨੀ ਸਾਹਿਬ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਇਹੋ ਜਿਹਾ ਲੈਜਿਸਲੇਸ਼ਨ ਜਲਦ ਤੋਂ ਜਲਦ ਲੈ ਕੇ ਆ ਰਹੇ ਹਾਂ। ਤੇ ਦੂਜੀ ਗੱਲ ਇਹਦੇ ਵਿੱਚ ਇਹ ਆ ਕਿ ਇਹ ਕਾਰਨੀ ਸਾਹਿਬ ਨੇ ਇੱਥੇ ਗੱਲ ਕਹੀ ਹੈ, ਕਹਿੰਦੇ ਕਿ ਚਾਈਨਾ ਦੇ ਨਾਲ ਜੋ ਸਾਡੇ ਵਪਾਰਕ ਰਿਸ਼ਤੇ ਨੇ ਵੀ ਉਸ ਨੂੰ ਵੀ ਅਸੀਂ ਸੁਧਾਰਨ ਦੇ ਉੱਪਰ ਜ਼ੋਰ ਲਾ ਰਹੇ ਹਾਂ। ਤੇ ਖਾਸ ਤੌਰ ਤੇ ਇਹਦੇ ਵਿੱਚ ਇਹ ਆ ਕਿ ਕੈਨੇਡਾ ਤੋਂ ਬਹੁਤ ਸਾਰੇ ਇਹ ਜੋ ਖੇਤੀਬਾੜੀ ਨਾਲ ਸੰਬੰਧਿਤ ਜਿਣਸਾਂ ਨੇ, ਜਿਹਦੇ ਵਿੱਚ ਅਸੀਂ ਦੇਖੀਏ ਕਿ ਇੱਥੋਂ ਸਾਨੂੰ ਪਤਾ ਵੀ ਕਨੋਲਾ ਆਇਲ ਵੀ ਜੋ ਹੈ ਇਹ ਕੈਨੇਡਾ ਤੋਂ ਇਹ ਵੱਡੇ ਪੱਧਰ ਤੇ ਇਹ ਚੀਨ ਦੇ ਵਿੱਚ ਉਸਦਾ ਇਹ ਐਕਸਪੋਰਟ ਹੁੰਦਾ, ਇੱਥੋਂ ਜਾਂਦਾ ਆ। ਸੋ ਇਹਦੇ ਨਾਲ ਇਹ ਜਿਹੜੇ ਇਹ ਆਪਣੇ ਖੇਤੀਬਾੜੀ ਸੰਬੰਧੀ ਜਿਣਸਾਂ ਨੇ, ਖਾਸ ਤੌਰ ਤੇ ਜਿਹਦੇ ਵਿੱਚ ਇਹ ਮਟਰ ਨੇ, ਮਟਰ ਕਾਫੀ ਵੱਡੀ ਤਾਦਾਦ 'ਚ ਕੈਨੇਡਾ ਤੋਂ ਚੀਨ 'ਚ ਜਾਂਦੇ ਨੇ, ਸੀ ਫੂਡ ਜਿਹੜਾ ਆ ਉਹ ਕੈਨੇਡਾ ਤੋਂ ਚੀਨ ਦੇ ਵਿੱਚ ਜਾਂਦਾ ਆ। ਸੋ ਇਹ ਚੀਜ਼ਾਂ ਜੋ ਸਾਡੀਆਂ ਪ੍ਰੈਰੀ ਪ੍ਰੋਵਿੰਸਿਸ ਨੇ, ਸੋ ਉਹਨਾਂ ਦੀ ਆਰਥਿਕਤਾ ਵੀ ਇਹਨਾਂ ਚੀਜ਼ਾਂ ਦੇ ਉੱਪਰ ਕਾਫੀ ਨਿਰਭਰ ਹੈ, ਇਸ ਐਕਸਪੋਰਟ ਦੇ ਉੱਪਰ ਉਹ ਕਾਫੀ ਨਿਰਭਰ ਨੇ। ਚੀਨ ਸਾਡਾ ਵੱਡਾ ਇੰਪੋਰਟਰ ਹੈ ਕੈਨੇਡੀਅਨ ਜੋ ਐਗਰੀਕਲਚਰ ਤੇ ਸੀ ਫੂਡ ਹੈ। ਤਾਂ ਉਹ ਕਹਿੰਦੇ ਵੀ ਜੋ ਚੀਨ ਵੱਲੋਂ ਟੈਰਿਫ ਲਗਾਏ ਗਏ ਨੇ ਪਿਛਲੇ ਸਮੇਂ ਸਨ, ਕਿਉਂਕਿ ਜਦੋਂ ਕੈਨੇਡਾ ਨੇ ਚੀਨ ਤੋਂ ਬਣੀਆਂ ਹੋਈਆਂ ਇਲੈਕਟ੍ਰੋਨਿਕ ਗੱਡੀਆਂ ਦੇ ਉੱਪਰ ਟੈਰਿਫ ਲਾਉਣ ਦੀ ਗੱਲ ਕੀਤੀ, ਕਾਊਂਟਰ ਟੈਰਿਫ ਚੀਨ ਨੇ ਵੀ ਲਗਾਏ ਸਨ। ਸੋ ਹੁਣ ਸਰਕਾਰ ਕਹਿ ਰਹੀ ਹੈ ਵੀ ਗੱਲਬਾਤ ਕਹਿੰਦੇ ਅਸੀਂ ਕਰ ਰਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਇਹ ਗੱਲਬਾਤ ਵਧੀਆ ਹੋਊਗੀ ਤੇ ਇਹਦੇ ਨਾਲ ਜੋ ਸਾਡੀ ਇਹ ਮਾਰਕੀਟ ਹੈ, ਜੋ ਸਾਡੇ ਐਗਰੀਕਲਚਰ ਪ੍ਰੋਡਕਟਸ ਦੀ ਮਾਰਕੀਟ ਹੈ, ਸੋ ਉਹਦੇ ਵਾਸਤੇ ਕਹਿੰਦੇ ਕੋਈ ਨਾ ਕੋਈ ਚੰਗੀ ਖਬਰ ਆਉਣ ਵਾਲੇ ਸਮੇਂ 'ਚ ਆਊਗੀ। ਤੇ ਕਹਿੰਦੇ ਵੀ ਇਹ ਸਾਡੀ ਇੱਕ ਤਵੱਜੋ ਦੇ ਵਿੱਚ ਵੀ ਚੀਜ਼ਾਂ ਨੇ ਜਿਹਦੇ ਉੱਪਰ ਅਸੀਂ ਕੰਮ ਕਰ ਰਹੇ ਹਾਂ। ਤੇ ਨਾਲ ਇਸ ਬੈਠਕ ਦੇ ਵਿੱਚ ਜਿਵੇਂ ਕੱਲ ਹੋਈ, ਉਸ ਤੋਂ ਬਾਅਦ ਡਗ ਫੋਰਡ ਸਾਹਿਬ ਦੇ ਵੀ ਕਮੈਂਟ ਸਾਹਮਣੇ ਆਏ ਨੇ। ਸੋ ਡਗ ਫੋਰਡ ਸਾਹਿਬ ਨੇ ਵੀ ਕਾਫੀ ਤਾਰੀਫ ਕੀਤੀ ਹੈ ਕਾਰਨੀ ਸਾਹਿਬ ਦੀ। ਉਹ ਕਹਿੰਦੇ ਨੇ ਕਿ ਪਿਛਲੇ ਦਸਾਂ ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਕਹਿੰਦੇ ਹੋਇਆ ਵੀ ਇੰਨੇ ਵਧੀਆ ਢੰਗ ਦੇ ਨਾਲ ਪ੍ਰੀਮੀਅਰ ਦੀ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲਬਾਤ ਹੋਈ ਹੋਵੇ। ਤਾਂ ਉਹਨਾਂ ਨੇ ਈਵਨ ਇੱਥੇ ਤੱਕ ਵੀ ਕਿਹਾ, ਕਹਿੰਦੇ ਵੀ ਜਿਵੇਂ ਇੱਕ ਸੈਂਟਾ ਕਲੌਸ ਹੁੰਦਾ ਆ ਵੀ ਉਹਦੇ ਕੋ ਉਹਦਾ ਪੂਰਾ ਜਿਹੜਾ ਉਹਦੇ ਨਾਲ ਬਕਸਾ ਹੁੰਦਾ ਭਰਿਆ ਹੁੰਦਾ ਚੀਜ਼ਾਂ ਦੇ ਨਾਲ, ਸੋ ਕਹਿੰਦੇ ਵੀ ਇਸ ਤਰੀਕੇ ਨਾਲ ਲੱਗ ਰਿਹਾ ਸੀਗਾ ਵੀ ਕਾਫੀ ਕੁਛ ਉਹ ਇਹ ਵੱਖ-ਵੱਖ ਪ੍ਰੋਵਿੰਸਾਂ ਵਾਸਤੇ ਉਹਨਾਂ ਕੋਲ ਹੈਗਾ ਆ ਤੇ ਉਹ ਦੇਣਾ ਵੀ ਚਾਹੁੰਦੇ ਨੇ ਪ੍ਰੋਵਿੰਸਾਂ ਨੂੰ। ਸੋ ਇਸ ਮੀਟਿੰਗ ਤੋਂ ਵੀ ਕਾਫੀ ਉਹਨਾਂ ਦਾ ਮਨ ਜਿਹੜਾ ਸੀ ਖੁਸ਼ ਸੀਗਾ ਫੋਰਡ ਸਾਹਿਬ ਦਾ। ਸੋ ਦੇਖਦੇ ਹਾਂ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ। ਜਿਵੇਂ ਉਹਨਾਂ ਨੇ ਲੈਜਿਸਲੇਸ਼ਨ ਲਿਆਉਣ ਦੀ ਗੱਲ ਕੀਤੀ ਆ, ਇਹ ਜੋ ਖੇਤੀਬਾੜੀ ਜਿਣਸਾਂ ਦੇ ਉੱਪਰ ਜੋ ਚੀਨ ਨੇ ਇਹ ਟੈਰਿਫ ਲਗਾਏ ਹੋਏ ਨੇ, ਟੈਕਸ ਲਗਾਏ ਹੋਏ ਨੇ, ਇਹਨੂੰ ਹਟਾਉਣ ਦੀ ਉਹਨਾਂ ਨੇ ਗੱਲ ਕੀਤੀ ਹੈ। ਸੋ ਆਉਣ ਵਾਲੇ ਦਿਨਾਂ ਦੌਰਾਨ ਕੀ ਕੁਝ ਸਰਕਾਰ ਕਰਦੀ ਹੈ, ਉਹਦੇ ਉੱਪਰ ਜੋ ਵੀ ਖਬਰਾਂ ਆਉਣਗੀਆਂ ਉਹਦੇ ਉੱਪਰ ਵੀ ਅਸੀਂ ਅਪਡੇਟ ਰੱਖਾਂਗੇ। ਤੇ ਖਾਸ ਤੌਰ ਤੇ ਕੱਲ ਜੋ ਪ੍ਰੀਮੀਅਰਸ ਦੀ ਮੁਲਾਕਾਤ ਹੋਈ ਹੈ, ਸੋ ਉਹਦੇ ਵਿੱਚ ਸਰਕਾਰ ਨੇ ਇਸ ਤਰੀਕੇ ਦੀਆਂ ਤਵੱਜੋ ਜਿਹੜੀਆਂ ਆਪਣੀਆਂ ਨੇ ਉਹ ਪੱਤਰਕਾਰਾਂ ਨੂੰ ਦੱਸੀਆਂ ਨੇ।
ਜੀ ਜੀ ਸੋ ਇਹ ਤਾਂ ਮੀਟਿੰਗ ਹੋਈ ਪ੍ਰੀਮੀਅਰਸ ਦੀ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਨਾਲ। ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ ਜੀ ਸੱਤ ਮੀਟਿੰਗ ਨੂੰ ਲੈ ਕੇ, ਸੋ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਕਹਿੰਦੇ ਸੱਦਾ ਪੱਤਰ ਨਹੀਂ ਜੀ ਮਿਲਿਆ ਬਦਨ ਸਾਹਿਬ।
ਦੇਖੋ, ਇਹਦੇ ਵਿੱਚ ਇਹ ਆ ਕਿ ਕੈਨੇਡਾ ਦੇ ਵਿੱਚ ਪੰਦਰਾਂ ਤੋਂ ਲੈ ਕੇ ਸਤਾਰਾਂ ਜੂਨ ਇਸ ਮਹੀਨੇ ਦੇ ਵਿੱਚ ਸੋ ਅਲਬਰਟਾ ਦੇ ਕਨਾਨਸਕਿਸ ਦੇ ਵਿੱਚ ਇਕਵੰਜਵਾਂ ਜੀ ਸੈਵਨ ਸੰਮੇਲਨ ਹੋ ਰਿਹਾ, ਕੈਨੇਡਾ ਦੇ ਵਿੱਚ ਇਹ ਹੋਣਾ ਆ। ਸੋ ਇਹ ਜੋ ਇਕਵੰਜਵਾਂ ਜੀ ਸੈਵਨ ਦਾ ਸੰਮੇਲਨ ਹੈ, ਸੋ ਉਹਦੀ ਇਹ ਮੇਜ਼ਬਾਨੀ ਇਸ ਵਾਰ ਕੈਨੇਡਾ ਕਰ ਰਿਹਾ। ਸੋ ਕੈਨੇਡਾ ਮੇਜ਼ਬਾਨ ਹੈ, ਕੈਨੇਡਾ ਨੇ ਪ੍ਰਬੰਧ ਕਰਨੇ ਆ। ਸੋ ਦੁਨੀਆ ਦੇ ਜਿਹੜੇ ਸੱਤ ਜਿਹੜੇ ਤਾਕਤਵਰ ਜਿਹੜੀਆਂ ਆਰਥਿਕਤਾ ਨੇ, ਸੋ ਉਹਨਾਂ ਨੇ ਇਹਦੇ ਵਿੱਚ ਸ਼ਾਮਲ ਹੋਣਾ ਆ। ਸੋ ਇਹਦੇ ਵਿੱਚ ਕੀ ਆ ਕਿ ਇਹ ਮੋਦੀ ਸਾਹਿਬ ਜਿਹੜੇ ਨੇ ਉਹਨਾਂ ਨੂੰ ਹਾਲੇ ਤੱਕ ਸੱਦਾ ਪੱਤਰ ਨਹੀਂ ਮਿਲਿਆ ਆ ਕਿ ਤੁਸੀਂ ਇਸ ਜੀ ਸੈਵਨ ਸੰਮੇਲਨ ਦੇ ਵਿੱਚ ਆਓ, ਇਹਦੇ ਵਿੱਚ ਸ਼ਿਰਕਤ ਕਰੋ, ਕਿਉਂਕਿ ਭਾਰਤ ਜੀ ਸੈਵਨ ਕੰਟਰੀਜ਼ ਦਾ ਹਿੱਸਾ ਨਹੀਂ ਆ। ਪਰ ਇਹ ਛੇ ਸਾਲਾਂ ਤੋਂ ਲਗਾਤਾਰ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਜਿਹੜੇ ਨੇ ਇਹਦੇ ਵਿੱਚ ਸ਼ਿਰਕਤ ਕਰ ਰਹੇ ਨੇ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਕਿ ਦੁਨੀਆ ਦੇ ਜਿਹੜੇ ਹੋਰ ਵੀ ਜਿਹੜੇ ਮੁਲਕ ਨੇ, ਸੋ ਉਹਨਾਂ ਦੇ ਵੀ ਜਿਹੜੇ ਪ੍ਰਮੁੱਖ ਨੇ ਉਹਨਾਂ ਨੂੰ ਸੱਦਿਆ ਜਾਂਦਾ ਆ। ਜਿਵੇਂ ਮੋਦੀ ਸਾਹਿਬ ਪਿਛਲੇ ਛੇ ਸਾਲਾਂ ਤੋਂ ਲਗਾਤਾਰ ਆ ਰਹੇ ਸੀਗੇ, ਪਰ ਕਿਉਂਕਿ ਇਸ ਵਾਰ ਇਹ ਸੰਮੇਲਨ ਕੈਨੇਡਾ ਦੇ ਵਿੱਚ ਹੋ ਰਿਹਾ, ਕੈਨੇਡਾ ਦੇ ਭਾਰਤ ਦੇ ਨਾਲ ਰਿਸ਼ਤੇ ਜਿਹੜੇ ਨੇ ਪਿਛਲੇ ਕੁਝ ਸਾਲਾਂ ਤੋਂ ਇਹ ਵਧੀਆ ਨਹੀਂ ਚੱਲ ਰਹੇ। ਕਾਰਨ ਸਾਨੂੰ ਪਤਾ ਹੈ ਜਿਸ ਢੰਗ ਨਾਲ ਇਹ ਹਰਦੀਪ ਸਿੰਘ ਨਿੱਜਰ ਉਹਨਾਂ ਦਾ ਕਤਲ ਹੁੰਦਾ, ਉਸ ਤੋਂ ਬਾਅਦ ਦੋਸ਼ ਜਿਹੜੇ ਨੇ ਭਾਰਤ ਦੇ ਉੱਪਰ ਲਗਾਏ ਜਾਂਦੇ ਨੇ, ਡਿਪਲੋਮੈਟਸ ਇੱਕ ਦੂਜੇ ਦੇ ਕੱਢੇ ਜਾਂਦੇ ਨੇ, ਤੇ ਉਸ ਤੋਂ ਬਾਅਦ ਜੋ ਇਹ ਇਹ ਤਣਾਅ ਜਿਹੜਾ ਆ ਡਿਪਲੋਮੈਟਿਕ ਰਿਸ਼ਤੇ ਨੂੰ ਲੈ ਕੇ ਜਿਸ ਢੰਗ ਦਾ ਬਣਿਆ ਹੋਇਆ, ਕਿਉਂਕਿ ਕੁਝ ਦਿਨ ਪਹਿਲਾਂ ਵੀ ਅਸੀਂ ਜਿਵੇਂ ਇੱਕ ਖਬਰ ਤੇ ਚਰਚਾ ਕਰ ਰਹੇ ਸੀ ਕਿ ਭਾਰਤ ਦੇ ਐਕਸਟਰਨਲ ਅਫੇਅਰ ਮਿਨਿਸਟਰ ਇਹ ਸੁਬਰਾਮਨਿਅਮ ਜੈਸ਼ੰਕਰ ਹੁਣਾਂ ਦੀ ਕੈਨੇਡਾ ਦੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਦੇ ਨਾਲ ਅਨੀਤਾ ਆਨੰਦ ਉਹਨਾਂ ਦੇ ਨਾਲ ਮੁਲਾਕਾਤ ਮੁਲਾਕਾਤ ਨਹੀਂ ਗੱਲਬਾਤ ਹੋਈ ਸੀ, ਤੇ ਉਸ ਗੱਲਬਾਤ ਦੇ ਵਿੱਚ ਚੰਗੇ ਰਿਸ਼ਤੇ ਬਣਾਉਣ ਦੀ ਵੀ ਜਿਹੜੀ ਗੱਲ ਹੋਈ ਸੀ ਵੀ ਰਿਸ਼ਤਿਆਂ ਨੂੰ ਸੁਧਾਰਿਆ ਜਾਵੇ, ਤਾਂ ਹੋ ਸਕਦਾ ਕਿ ਇਸ ਜੀ ਸੈਵਨ ਸੰਮੇਲਨ ਦੇ ਵਿੱਚ ਇਹ ਸ਼ਿਰਕਤ ਕਰਨ ਸੰਬੰਧੀ ਵੀ ਕੋਈ ਗੱਲਾਂ ਬਾਤਾਂ ਹੋਈਆਂ ਹੋਣ, ਇਹ ਸੁਬਰਾਮਨਿਅਮ ਜੈਸ਼ੰਕਰ ਸਾਹਿਬ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਹੋਣ ਕਿ ਮੋਦੀ ਸਾਹਿਬ ਨੂੰ ਇਨਵੀਟੇਸ਼ਨ ਇਸ ਤਰੀਕੇ ਦਾ ਕੋਈ ਆਵੇ। ਪਰ ਇਹ ਜੋ ਖਬਰਾਂ ਹੁਣ ਤੱਕ ਅੱਜ ਤੱਕ ਆ ਰਹੀਆਂ ਨੇ ਉਸ ਦੇ ਮੁਤਾਬਕ ਹਾਲੇ ਤੱਕ ਇਹ ਕੋਈ ਇਸ ਤਰੀਕੇ ਦਾ ਇਨਵੀਟੇਸ਼ਨ ਨਹੀਂ ਭੇਜਿਆ ਗਿਆ ਤੇ ਨਾ ਹੀ ਦੱਸਿਆ ਜਾ ਰਿਹਾ ਵੀ ਭਾਰਤ ਵੱਲੋਂ ਕੋਈ ਇਸ ਤਰੀਕੇ ਦੀ ਮੰਗ ਕੀਤੀ ਗਈ ਹੈ, ਕੋਈ ਅਪਰੋਚ ਕੀਤੀ ਗਈ ਵੀ ਸਾਨੂੰ ਸੱਦਿਆ ਜਾਵੇ। ਸੋ ਡਿਪਲੋਮੈਟਿਕ ਤਣਾਅ ਕਰਕੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ ਕਿ ਲਗਾਤਾਰ ਜਿਵੇਂ ਛੇ ਸਾਲ ਮੈਂ ਜ਼ਿਕਰ ਕੀਤਾ ਕਿ ਮੋਦੀ ਸਾਹਿਬ ਇਹ 'ਚ ਸ਼ਾਮਲ ਹੁੰਦੇ ਰਹੇ ਨੇ, ਪਰ ਇਸ ਸਾਲ ਉਹ ਇਸ ਸੰਮੇਲਨ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ ਨੇ, ਉਹਨਾਂ ਨੂੰ ਸੱਦਾ ਪੱਤਰ ਨਹੀਂ ਮਿਲਿਆ।
ਜੀ
ਸੋ ਕੱਲ੍ਹ ਨੂੰ ਅਗਰ ਮਿਲ ਜਾਏ ਤੇ ਕੱਲ੍ਹ ਨੂੰ ਕੁਝ ਸਥਿਤੀ ਬਦਲ ਜਾਏ, ਉਹ ਵੱਖਰੀ ਗੱਲ ਹੈ। ਤੇ ਇਹਦੇ ਨਾਲ ਜੇਕਰ ਕੈਨੇਡਾ ਦੇ ਸਾਬਕਾ ਪ੍ਰਾਈਮ ਮਿਨਿਸਟਰ ਸਟੀਫਨ ਹਾਰਪਰ ਹੁਣਾਂ ਦੀ ਗੱਲ ਕਰੀਏ, ਸੋ ਉਹ ਇਹ ਬਰੈਂਪਟਨ ਦੇ ਵਿੱਚ ਇੱਕ ਕੈਨੇਡਾ ਇੰਡੀਆ ਚੈਰਿਟੀ ਗਾਲਾ ਸੀ, ਉਹਦੇ ਵਿੱਚ ਸ਼ਾਮਲ ਹੋਣ ਆਏ, ਜੋ ਕਿ I M E C ਵੱਲੋਂ ਇਹ ਇਹਦਾ ਪ੍ਰਬੰਧ ਕੀਤਾ ਗਿਆ ਸੀਗਾ। ਸੋ ਇਸ ਮੌਕੇ ਉਹਨਾਂ ਨੂੰ ਜਦੋਂ ਫਿਰ ਗੱਲਬਾਤ ਕਰਨ ਵਾਸਤੇ ਸੱਦਿਆ ਗਿਆ, ਸੋ ਉਹਨਾਂ ਨੇ ਕਿਹਾ ਕਿ ਕੈਨੇਡਾ ਨੂੰ ਕਹਿੰਦੇ ਵੀ ਭਾਰਤ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਸੁਧਾਰਨਾ ਚਾਹੀਦਾ, ਰਿਸ਼ਤੇ ਬਿਹਤਰ ਬਣਾਉਣੇ ਚਾਹੀਦੇ ਆ। ਤੇ ਉਹਨਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਕਿ ਮੈਨੂੰ ਇਹ ਨਹੀਂ ਸਮਝ ਲੱਗ ਰਿਹਾ ਵੀ ਕਿਹੜਾ ਕਾਰਨ ਹੈ ਵੀ ਜਿਸ ਕਰਕੇ ਸਾਡੇ ਇੰਡੀਆ ਦੇ ਨਾਲ ਰਿਸ਼ਤੇ ਖਰਾਬ ਨੇ। ਸੋ ਇਹ ਜੋ ਕੈਨੇਡਾ ਦੇ ਵਿੱਚ ਜਿਵੇਂ ਮੈਂ ਜ਼ਿਕਰ ਕੀਤਾ ਵੀ ਜਿਸ ਕਾਰਨਾਂ ਕਰਕੇ ਰਿਸ਼ਤੇ ਖਰਾਬ ਨੇ, ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ ਹੋਇਆ, ਤੇ ਉਹਦੇ ਦੋਸ਼ ਭਾਰਤ ਸਰਕਾਰ ਦੇ ਉੱਪਰ ਲੱਗੇ, ਉਹਨਾਂ ਦੇ ਏਜੰਟਸ ਤੇ ਦੋਸ਼ ਲੱਗੇ। ਸੋ ਇਹ ਚੀਜ਼ਾਂ ਦਾ ਉਹਨਾਂ ਨੇ ਕੋਈ ਹਵਾਲਾ ਨਹੀਂ ਦਿੱਤਾ ਤੇ ਉਹਨਾਂ ਨੇ ਇੱਕ ਸਵਾਲ ਖੜਾ ਕੀਤਾ, ਕਹਿੰਦੇ ਮੈਨੂੰ ਨਹੀਂ ਸਮਝ ਲੱਗ ਰਿਹਾ ਵੀ ਕਾਰਨ ਕੀ ਹੈ ਵੀ ਕਿਉਂ ਰਿਸ਼ਤੇ ਖਰਾਬ ਨੇ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਕਿ ਜੋ ਕੈਨੇਡਾ ਦੇ ਵਿੱਚ ਸਿੱਖ ਵੱਖਵਾਦੀ ਨੇ, ਜਿਹੜੇ ਸਿੱਖਾਂ ਦੇ ਵੱਖਰੇ ਮੁਲਕ ਦੀ ਮੰਗ ਕਰਦੇ ਨੇ, ਖਾਲਿਸਤਾਨੀ ਨੇ, ਕਹਿੰਦੇ ਵੀ ਉਹਨਾਂ ਦੇ ਨਾਲ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੀਦਾ। ਤੇ ਉਹਨਾਂ ਨੇ ਕਿਹਾ ਵੀ ਜਦੋਂ ਸਾਡੀ ਸਰਕਾਰ ਸੀ, ਕੰਜ਼ਰਵੇਟਿਵ ਸਰਕਾਰ ਸੀ, ਮੈਂ ਪ੍ਰਾਈਮ ਮਿਨਿਸਟਰ ਸੀਗਾ, ਤੇ ਕਹਿੰਦੇ ਮੈਂ ਆਪਣੇ ਮਿਨਿਸਟਰ ਨੂੰ ਸਾਫ਼ ਤੌਰ ਤੇ ਕਿਹਾ ਸੀਗਾ ਵੀ ਕਿਸੇ ਵੀ ਖਾਲਿਸਤਾਨੀ ਧਿਰਾਂ ਦੇ ਨਾਲ ਤੁਸੀਂ ਕਿਸੇ ਵੀ ਤਰੀਕੇ ਦਾ ਸੰਬੰਧ ਨਹੀਂ ਰੱਖਣਾ। ਤੇ ਹੁਣ ਵੀ ਉਹ ਇਹ ਗੱਲ ਉਹਨਾਂ ਨੇ ਉਸ ਸਮੇਂ ਕਹੀ ਹੈ।
ਕਿ ਕਹਿੰਦੇ ਵੀ ਕਿਸੇ ਵੀ ਕੈਨੇਡੀਅਨ ਪੋਲੀਟੀਕਲ ਪਾਰਟੀ ਨੂੰ ਕਿਸੇ ਵੀ ਖਾਲਿਸਤਾਨੀ ਧਿਰ ਦੇ ਨਾਲ ਆਪਣਾ ਕੋਈ ਵੀ ਸੰਬੰਧ ਇਹ ਨਹੀਂ ਰੱਖਣਾ ਚਾਹੀਦਾ ਤੇ ਭਾਰਤ ਦੇ ਨਾਲ ਰਿਸ਼ਤਿਆਂ ਨੂੰ ਜਿਹੜਾ ਬਿਹਤਰ ਬਣਾਉਣਾ ਚਾਹੀਦਾ। ਸੋ ਇਹਨਾਂ ਦੀ ਇਸ ਸਟੇਟਮੈਂਟ ਦੇ ਖਿਲਾਫ ਜੋ W S O World Sikh Organization, ਸੋ ਉਹਨਾਂ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਆ ਤੇ ਉਹ ਕਹਿ ਰਹੇ ਨੇ, ਕਹਿੰਦੇ ਵੀ ਇਹ ਜੋ ਇਹ ਆਜ਼ਾਦੀ ਹੁੰਦੀ ਹੈ ਇੱਥੇ ਆਪਣੇ ਵਿਚਾਰ ਰੱਖਣ ਦੀ ਹੈ, ਆਪਣੀ ਗੱਲ ਰੱਖਣ ਦੀ ਹੈ, ਜਾਂ ਪੀਸਫੁਲੀ ਜੋ ਆਪਣੀ ਤੁਸੀਂ ਗੱਲ ਰੱਖ ਸਕਦੇ ਹੋ ਕੈਨੇਡੀਅਨ ਕਨਸਟੀਟਿਊਸ਼ਨ ਦੇ ਆਧਾਰ ਦੇ ਉੱਪਰ, ਕਹਿੰਦੇ ਵੀ ਉਹਦੇ ਵਿੱਚ ਸਟੀਫਨ ਹਾਰਪਰ ਸਾਹਿਬ ਇਹ ਦਖਲਅੰਦਾਜ਼ੀ ਕਰ ਰਹੇ ਨੇ, ਇਸ ਤਰੀਕੇ ਦੀਆਂ ਸਟੇਟਮੈਂਟਾਂ ਦੇ ਰਹੇ ਨੇ। ਤਾਂ ਉਹਨਾਂ ਵੱਲੋਂ ਇਹ ਸਟੀਫਨ ਹਾਰਪਰ ਸਾਹਿਬ ਦੀਆਂ ਇਹਨਾਂ ਗੱਲਾਂ ਦੀ ਜਿਹੜੀ ਆ ਉਹ ਨਿਖੇਧੀ ਵੀ ਕੀਤੀ ਗਈ ਹੈ।
ਜੀ ਜੀ ਪਧਿਆਣਾ ਸਾਹਿਬ, ਸੋ ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਫੇਰ ਜੇ ਹੁਣ ਗੱਲਬਾਤ ਕਰ ਜਾਵੇ ਕੈਨੇਡੀਅਨ ਇਨਫਰਾਸਟ੍ਰਕਚਰ ਦੇ ਤੇ ਸਟੀਲ ਦੀ ਗੱਲਬਾਤ ਕਰੀਏ, ਕਿ ਟੈਰਿਫ ਦਾ ਰੌਲਾ ਚਾਰੇ ਪਾਸੇ ਹੈ ਜੀ, ਸੋ ਕੋਈ ਜੌਲੀ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਜਿਹੜਾ ਬਿਆਨ ਦਿੱਤਾ ਗਿਆ ਜੀ। ਜੀ
ਦੇਖੋ, ਇਹਦੇ ਵਿੱਚ ਜੋ ਮੈਲਨਾ ਜੌਲੀ ਨੇ ਇੰਡਸਟਰੀ ਮਿਨਿਸਟਰ ਬਣੇ ਨੇ, ਪਹਿਲਾਂ ਫੋਰਨ ਜਿਹੜੇ ਸੀ ਅਫੇਅਰਸ ਮਿਨਿਸਟਰੀ ਉਹਨਾਂ ਦੇ ਕੋਲ ਸੀਗੀ, ਤੇ ਹੁਣ ਸਾਨੂੰ ਪਤਾ ਕਿ ਟਰੰਪ ਸਾਹਿਬ ਜਿਹੜੇ ਨੇ ਉਹ ਕੁਛ ਨਾ ਕੁਛ ਇਸ ਤਰੀਕੇ ਦੀਆਂ ਸਟੇਟਮੈਂਟਾਂ ਲਗਾਤਾਰ ਉਹਨਾਂ ਵੱਲੋਂ ਆਉਂਦੀਆਂ ਰਹਿੰਦੀਆਂ ਨੇ। ਕਿਸੇ ਸਮੇਂ ਇਹ ਕਹਿੰਦੇ ਨੇ ਰਿਸ਼ਤੇ ਵਧੀਆ ਹੋਣ ਦੀ ਗੱਲ ਹੁੰਦੀ ਹੈ, ਕਿਸੇ ਸਮੇਂ ਟੈਰਿਫ ਘਟਾਉਣ ਦੀਆਂ ਗੱਲਾਂ ਹੁੰਦੀਆਂ ਨੇ, ਫਿਰ ਟੈਰਿਫ ਵਧਾ ਦਿੰਦੇ ਨੇ। ਸੋ ਸਟੀਲ ਤੇ ਐਲੂਮੀਨੀਅਮ ਦੀ ਗੱਲ ਕਰੀਏ ਤਾਂ ਉਹਨਾਂ ਨੇ ਪੱਚੀ ਪਰਸੈਂਟ ਤੋਂ ਪੰਜਾਹ ਪਰਸੈਂਟ ਟੈਰਿਫ ਲਾਉਣ ਦੀ ਗੱਲ ਕੀਤੀ, ਟਵੀਟ ਉਹਨਾਂ ਵੱਲੋਂ ਸਾਹਮਣੇ ਆਇਆ। ਤੇ ਇਹਦਾ ਸਭ ਤੋਂ ਵੱਡਾ ਜੋ ਅਸਰ ਹੈ ਉਹ ਕੈਨੇਡਾ ਤੇ ਪੈਣਾ, ਕਿਉਂਕਿ ਕੈਨੇਡਾ ਇਹ ਸਟੀਲ ਐਲੂਮੀਨੀਅਮ ਯੂ ਐਸ ਨੂੰ ਵੱਡੇ ਪੱਧਰ ਤੇ ਐਕਸਪੋਰਟ ਕਰਦਾ। ਸੋ ਇੱਥੇ ਦਾ ਅਸਰ ਪੈਣਾ, ਅਮਰੀਕਾ ਦੇ ਵਿੱਚ ਵੀ ਵੱਡਾ ਅਸਰ ਇਸ ਚੀਜ਼ ਦਾ ਪੈਣਾ ਵੀ ਉਹਨਾਂ ਨੂੰ ਇਹ ਮਹਿੰਗਾ ਸਟੀਲ ਤੇ ਐਲੂਮੀਨੀਅਮ ਜਿਹੜਾ ਦੁਨੀਆ ਭਰ ਤੋਂ ਮਿਲਣਾ, ਖਾਸ ਤੌਰ ਤੇ ਕੈਨੇਡਾ ਤੋਂ। ਪਰ ਹੁਣ ਇੱਥੇ ਜੋ ਸਟੇਟਮੈਂਟ ਆਈ ਹੈ ਇੰਡਸਟਰੀ ਮਿਨਿਸਟਰ ਮੈਲਨਾ ਜੌਲੀ ਹੋਰਾਂ ਦੀ, ਸੋ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਫੈਡਰਲ ਸਰਕਾਰ ਹੈ, ਇਹ ਜਿੰਨੇ ਵੀ ਨੈਸ਼ਨਲ ਡਿਫੈਂਸ ਤੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਹੋਣਗੇ, ਭਾਵ ਕੈਨੇਡਾ ਦੇ ਵਿੱਚ ਜਿੰਨੇ ਵੀ ਇਹ ਵੱਡੇ ਪੱਧਰ ਤੇ ਜਿਹੜੇ ਡਿਵੈਲਪਮੈਂਟ ਨੂੰ ਲੈ ਕੇ ਪ੍ਰੋਜੈਕਟਸ ਬਣਾਏ ਜਾਣਗੇ, ਇਨਫਰਾਸਟ੍ਰਕਚਰ ਨੂੰ ਲੈ ਕੇ ਪ੍ਰੋਜੈਕਟ ਬਣਾਏ ਜਾਣਗੇ, ਡਿਫੈਂਸ ਨੂੰ ਲੈ ਕੇ ਪ੍ਰੋਜੈਕਟਸ ਬਣਾਏ ਜਾਣਗੇ, ਤਾਂ ਕਹਿੰਦੇ ਵੀ ਅਸੀਂ ਯਕੀਨੀ ਬਣਾਵਾਂਗੇ ਵੀ ਉਹਦੇ ਵਿੱਚ ਸਿਰਫ ਤੇ ਸਿਰਫ ਇਹ ਕੈਨੇਡੀਅਨ ਜਿਹੜੀ ਸਟੀਲ ਤੇ ਐਲੂਮੀਨੀਅਮ ਆ ਉਸ ਦੀ ਵਰਤੋਂ ਹੋਵੇ, ਭਾਵ ਕਿ ਬਾਹਰੋਂ ਕੋਈ ਸਮਾਨ ਇਸ ਤਰੀਕੇ ਦਾ ਨਹੀਂ ਕਿਸੇ ਮੁਲਕ ਤੋਂ ਮੰਗਾਉਣਾ, ਸਾਡੀ ਸਟੀਲ ਤੇ ਐਲੂਮੀਨੀਅਮ ਸਾਡੇ ਜਿਹੜੇ ਨੇਸ਼ਨ ਬਿਲਡਿੰਗ ਪ੍ਰੋਜੈਕਟਸ ਨੇ ਉਹਦੇ ਵਿੱਚ ਜਿਹੜੀ ਆ ਵਰਤੋਂ ਉਸ ਦੀ ਕੀਤੀ ਜਾਵੇ। ਸੋ ਇਹਦਾ ਯੂਨਾਈਟਿਡ ਸਟੀਲ ਵਰਕਰਸ ਜਿਹੜੇ ਨੇ ਉਹਨਾਂ ਨੇ welcome ਕੀਤਾ, ਉਹ ਕਹਿੰਦੇ ਵੀ ਇਹ ਇੱਕ welcome step ਹੈ। ਸੋ ਕਹਿੰਦੇ ਚੰਗੀ ਗੱਲ ਹੈ ਵੀ ਜੇ ਘੱਟੋ ਘੱਟ ਜੇ ਕਿਸੇ ਦੂਜੇ ਮੁਲਕ ਨੂੰ ਇਹ ਸਾਡੀ ਸਟੀਲ ਐਲੂਮੀਨੀਅਮ ਮਹਿੰਗੀ ਜਾ ਰਹੀ ਹੈ, ਸਾਡੀ ਉਹਦੀ ਗਿਣਤੀ ਘਟਦੀ ਹੈ, ਤਾਂ ਅਸੀਂ ਉਹਦੀ ਵੱਧ ਤੋਂ ਵੱਧ ਵਰਤੋਂ ਜੇ ਆਪਣੇ ਮੁਲਕ ਨੂੰ ਡਿਵੈਲਪ ਕਰਨਾ ਤਾਂ ਆਪਣੀ ਸਟੀਲ ਤੇ ਐਲੂਮੀਨੀਅਮ ਦੀ ਵਰਤੋਂ ਕੀਤੀ ਜਾਵੇ। ਸੋ ਇਹ ਮੈਲਨਾ ਜੌਲੀ ਉਹਨਾਂ ਦਾ ਬਿਆਨ ਸੀਗਾ, ਤਾਂ ਉਹਦੀ ਯੂਨਾਈਟਿਡ ਸਟੀਲ ਵਰਕਰਸ ਵੱਲੋਂ ਉਸ ਚੀਜ਼ ਦਾ ਸਵਾਗਤ ਵੀ ਕੀਤਾ ਗਿਆ।
ਜੀ ਪਧਿਆਣਾ ਸਾਹਿਬ, ਸੋ ਅਗਲੀ ਖਬਰ।
ਮੈਨੂੰ ਲੱਗਦਾ ਹੁੰਦਾ ਵੀ ਕਈ ਵਾਰ ਮੈਂ ਹਰ ਵਾਰ ਇਹ ਕਰ ਦਿੰਦਾ, ਦੋ ਤਿੰਨ ਦਿਨ ਛੱਡ ਕੇ ਵੀ, ਕਈ ਵਾਰ ਜਿੱਥੇ ਸਾਡੇ ਪੰਜਾਬੀਆਂ ਦੇ ਨਾਂ ਨਾ ਆਉਣ, ਚਾਹੇ ਬਹੁਤ ਸਾਰੇ ਚਾਹੇ ਕਤਲ ਦੇ ਮਾਮਲੇ ਹੋਣ, ਹਾਂਜੀ, ਤੇ ਕਈ ਵਾਰ ਡਰੱਗ ਕੇਸਿਸ ਦੇ ਵਿੱਚ। ਸੋ ਹੁਣ ਦੋ ਪੰਜਾਬੀ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ, ਇਹ ਕਿਹੜੇ ਮਾਮਲੇ ਨੇ ਜੀ?
ਦੇਖੋ, ਇਹਦੇ ਵਿੱਚ ਪਿੰਦਰ ਜੀ ਕਿ ਪੀਲ ਰੀਜਨਲ ਪੁਲਿਸ ਵੱਲੋਂ ਇਹ ਕੱਲ੍ਹ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਸੋ ਕਹਿੰਦੇ ਕਿ ਇਹ ਮਿਸੀਸਾਗਾ ਤੇ ਬਰੈਂਪਟਨ ਦੇ ਵਿੱਚ ਕਹਿੰਦੇ ਕਿ ਅਪ੍ਰੈਲ ਤੇ ਮਈ ਦੇ ਵਿੱਚ ਇਸੇ ਸਾਲ ਕਹਿੰਦੇ ਤਿੰਨ ਘੱਟੋ ਘੱਟ ਘਟਨਾਵਾਂ ਹੋਈਆਂ ਨੇ ਇਸ ਤਰੀਕੇ ਦੀਆਂ ਕਿ ਕਹਿੰਦੇ ਵੀ ਕੁਝ ਵਿਅਕਤੀਆਂ ਵੱਲੋਂ ਆਨਲਾਈਨ ਗੱਲਾਂ ਬਾਤਾਂ ਪੀੜਤਾਂ ਦੇ ਨਾਲ ਹੋਈਆਂ ਤੇ ਕੁਝ ਬਹਾਨੇ ਲਾਏ ਗਏ ਤੇ ਉਹ ਬਹਾਨੇ ਕਹਿੰਦੇ ਮਨ ਘੜਤ ਸੀਗੇ। ਸੋ ਉਹਨਾਂ ਦੇ ਆਧਾਰ ਦੇ ਉੱਪਰ ਇਹ ਮਿਲਣ ਦਾ ਪ੍ਰੋਗਰਾਮ ਬਣਾਇਆ ਗਿਆ ਵੀ ਇਹ ਮਿਲ ਕੇ ਗੱਲਬਾਤ ਜਿਹੜੀ ਆ ਕਰਨੀ ਚਾਹੀਦੀ ਆ। ਸੋ ਉਹਦੇ ਵਿੱਚ ਕਹਿੰਦੇ ਵੀ ਜਦੋਂ ਮੁਲਾਕਾਤ ਹੋਈ ਹੈ ਤੇ ਇਹਦੇ ਵਿੱਚ ਇਹਨਾਂ ਨੇ ਇਹ ਪੀੜਤਾਂ ਦੇ ਨਾਲ ਕੁੱਟਮਾਰ ਕੀਤੀ, ਉਹਨਾਂ ਦਾ ਇਹ ਜੋ ਪ੍ਰਾਪਰਟੀ ਹੈ, ਸਮਾਨ ਸੋ ਉਹਨਾਂ, ਉਹਨਾਂ ਨਾਲ ਸੀਗਾ, ਉਹ ਸਮਾਨ ਜਿਹੜਾ ਆ ਇਹ ਖੋਹਿਆ ਗਿਆ। ਈਵਨ ਕਿ ਇਹ ਕਿਡਨੈਪਿੰਗ ਵਰਗੇ ਦੋਸ਼ ਵੀ ਜਿਹੜੇ ਇਹਦੇ ਵਿੱਚ ਲੱਗੇ ਆ ਵੀ ਕਿਡਨੈਪਿੰਗ, ਰੋਬਰੀ ਵਿਥ ਫਾਇਰ ਆਰਮ ਤੇ ਇਹਦੇ ਨਾਲ ਹੋਰ ਜਿਹੜੇ ਕੁੱਟਮਾਰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਕੁਛ ਜਣਿਆਂ ਦੇ ਇਹਦੇ ਵਿੱਚ ਜਿਹੜੇ ਦੋ ਉਹਨਾਂ ਦੀ ਗਿਣਤੀ ਦੱਸੀ ਗਈ ਹੈ ਵੀ ਨਾਨ ਲਾਈਫ ਥ੍ਰੈਟਨਿੰਗ ਇੰਜਰੀਜ਼ ਵੀ ਉਹਨਾਂ ਨੂੰ ਹੋਈਆਂ ਨੇ। ਸੋ ਭਾਵ ਹੈ ਕਿ ਆਨਲਾਈਨ ਗੱਲਬਾਤ ਹੋਈ, ਫਿਰ ਮਿਲਣ ਦਾ ਬਹਾਨਾ ਬਣਾਇਆ ਗਿਆ, ਮੁਲਾਕਾਤ ਤੋਂ ਬਾਅਦ ਪੀੜਤਾਂ ਦੇ ਨਾਲ ਕੁੱਟਮਾਰ ਹੋਈ, ਕਿਡਨੈਪਿੰਗ ਕਰਨ ਦੀ ਗੱਲਾਂ ਬਾਤਾਂ ਸਾਹਮਣੇ ਆਈਆਂ, ਲੁੱਟਮਾਰ ਉਹਨਾਂ ਦੇ ਨਾਲ ਕੀਤੀ ਗਈ। ਸੋ ਇਸ ਤੋਂ ਬਾਅਦ ਫਿਰ ਦੋ ਜਣੇ, ਜਿਹਦੇ ਵਿੱਚ ਅਭਿਜੋਤ ਸਿੰਘ ਉਮਰ ਵੀਹ ਸਾਲ ਬਰੈਂਪਟਨ ਦਾ ਰਹਿਣ ਵਾਲਾ, ਰਿਦਮਪ੍ਰੀਤ ਸਿੰਘ ਉਮਰ ਇੱਕੀ ਸਾਲ ਇਹ ਮਿਸੀਸਾਗਾ ਦਾ ਰਹਿਣ ਵਾਲਾ। ਸੋ ਇਹਨਾਂ ਦੇ ਖਿਲਾਫ ਇਹ ਕਿਡਨੈਪਿੰਗ, ਰੋਬਰੀ ਵਿਥ ਫਾਇਰ ਆਰਮ ਤੇ ਫਰਾਡ ਕਰਨੇ ਦੇ ਚਾਰਜਸ ਜਿਹੜੇ ਆ ਇਹ ਪੀਲ ਰੀਜਨਲ ਪੁਲਿਸ ਵੱਲੋਂ ਲਗਾਏ ਗਏ ਨੇ।
ਜੀ
ਸੋ ਇਹਦੇ ਵਿੱਚ ਪੀਲ ਰੀਜਨਲ ਪੁਲਿਸ ਇਹ ਵੀ ਕਹਿ ਰਹੀ ਆ ਵੀ ਇਹ ਇੱਕ ਦੋ ਜਣੇ ਨਹੀਂ, ਹੋਰ ਵੀ ਹੋ ਸਕਦੇ ਨੇ ਜਿਹੜੇ ਇਹੋ ਜਿਹੇ ਕੰਮਾਂ ਦੇ ਵਿੱਚ ਇਨਵੋਲਵ ਨੇ। ਸੋ ਉਹਨਾਂ ਦੇ ਬਾਰੇ ਵੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੌਰਾਨ ਉਹਦੇ ਵਿੱਚ ਹੋਰ ਵੀ ਜਿਹੜੀਆਂ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਤਾਂ ਇਸੇ ਤਰੀਕੇ ਨਾਲ ਇੱਕ ਮਈ ਸੱਤ ਦੀ ਘਟਨਾ ਆ, ਉਹਦੇ ਵਿੱਚ ਸਤਾਈਆਂ ਸਾਲਾਂ ਦੇ ਮਿਸੀਸਾਗਾ ਨਿਵਾਸੀ ਰਵਿੰਦਰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਹਦੇ ਉੱਪਰ ਦੋਸ਼ ਲਾਏ ਗਏ ਨੇ ਅਸੌਲਟ ਦੇ, ਸੈਕਸੁਅਲ ਅਸੌਲਟ ਦੇ, ਸੈਕਸੁਅਲ ਅਸੌਲਟ ਸਟ੍ਰੈਂਗਲ ਦੇ, ਫੋਰਸੀਬਲ ਕਨਫਾਈਨਮੈਂਟ ਦੇ ਤੇ ਬੋਡੀਲੀ ਹਾਰਮ ਜਾਂ ਡੈਥ ਜਿਹੜੇ ਆ ਉਹਦੀ ਥ੍ਰੈਟ ਦੇਣ ਦੇ ਜਿਹੜੇ ਦੋਸ਼ ਲੱਗੇ ਨੇ, ਕਾਫੀ ਗੰਭੀਰ ਦੋਸ਼ ਨੇ। ਸੋ ਇਹ ਰਵਿੰਦਰ ਧਾਲੀਵਾਲ ਉਮਰ ਸਤਾਈ ਸਾਲ, ਇਹ ਵਾਸੀ ਮਿਸੀਸਾਗਾ ਦੇ ਉੱਪਰ ਇਹ ਗੰਭੀਰ ਦੋਸ਼ ਜਿਹੜੇ ਪੀਲ ਰੀਜਨਲ ਪੁਲਿਸ ਨੇ ਲਾਏ ਨੇ। ਸੋ ਇਸ ਤੋਂ ਬਾਅਦ ਅੰਤ ਦੇ ਵਿੱਚ ਪਿੰਡ ਜੀ ਗੱਲ ਕਰਦੇ ਹਾਂ ਇਹ ਬਰੈਂਪਟਨ ਸਿਟੀ ਕੌਂਸਲ ਦੀ, ਤੇ ਬਰੈਂਪਟਨ ਸਿਟੀ ਕੌਂਸਲ ਨਾਲ ਸੰਬੰਧਿਤ ਇੱਕ ਸਨਸ਼ਾਈਨ ਲਿਸਟ ਸਾਹਮਣੇ ਆਈ ਹੈ। ਸੋ ਇਹਦੇ ਵਿੱਚ ਦੱਸਿਆ ਗਿਆ ਕਿ ਇੱਕ ਲੱਖ ਡਾਲਰ ਸਾਲਾਨਾ ਤੋਂ ਵੱਧ ਲੈਣ ਵਾਲੇ ਜਿਹੜੇ ਪਬਲਿਕ ਸੈਕਟਰ ਇੰਪਲਾਈਜ਼ ਨੇ, ਇਹ ਉਹਨਾਂ ਦੇ ਬਾਰੇ ਦੱਸਿਆ ਗਿਆ ਵੀ ਕੌਣ-ਕੌਣ ਹੈਗੇ ਨੇ। ਤੇ ਇਹਦੇ ਵਿੱਚ ਬੜੀ ਹੈਰਾਨੀ ਹੁੰਦੀ ਆ ਵੀ ਡੇਵਿਡ ਬੈਰਿਕ ਦਾ ਨਾਂ ਵੀ ਸਾਹਮਣੇ ਆਇਆ, ਜਿਹੜੇ ਕਿ ਬਰੈਂਪਟਨ ਦੇ ਚੀਫ ਐਡਮਿਨਿਸਟ੍ਰੇਟਿਵ ਆਫੀਸਰ ਸੀਗੇ। ਫਰਵਰੀ ਵੀਹ ਸੌ ਇੱਕੀ ਦੇ ਵਿੱਚ ਇਹਨਾਂ ਨੂੰ ਕੰਮਕਾਜ ਤੋਂ ਹਟਾ ਦਿੱਤਾ ਗਿਆ ਸੀਗਾ। ਹੁਣ ਵੀਹ ਸੌ ਪੱਚੀ ਚੱਲਣ ਡਿਆ, ਇਹ ਤਕਰੀਬਨ ਚਾਰ ਸਾਲ ਦਾ ਸਮਾਂ ਹੋ ਗਿਆ ਤੇ ਚਾਰ ਸਾਲ ਤੋਂ ਤਾਂ ਇਹ ਕੰਮ ਹੀ ਨਹੀਂ ਕਰ ਰਹੇ, ਇਹਨਾਂ ਨੂੰ ਸਿਟੀ ਨੇ ਹਟਾਇਆ ਵੀ ਗਿਆ ਆ, ਪਰ ਇੱਕ ਲੱਖ ਡਾਲਰ ਸਾਲਾਨਾ ਤੋਂ ਵੱਧ ਕਮਾਉਣ ਵਾਲੀ ਲਿਸਟ 'ਚ ਇਹਨਾਂ ਦਾ ਨਾਮ ਆ ਰਿਹਾ। ਬੜੀ ਹੈਰਾਨੀ ਹੋ ਗਈ ਵੀ ਜਿਹੜਾ ਬੰਦਾ ਕੰਮ ਹੀ ਨਹੀਂ ਕਰ ਰਿਹਾ ਤੇ ਨਾਮ ਉਸ ਦਾ ਇੱਕ ਲੱਖ ਡਾਲਰ ਸਾਲਾਨਾ ਤੋਂ ਵੱਧ ਕਮਾਉਣ ਵਾਲਿਆਂ 'ਚ ਆ ਰਿਹਾ। ਤੇ ਇਹਦੇ ਬਾਰੇ ਜੋ ਇਹ ਇਸ ਸਨਸ਼ਾਈਨ ਲਿਸਟ 'ਚ ਜੋ ਇਨਫੋਰਮੇਸ਼ਨ ਸਾਹਮਣੇ ਆ ਰਹੀ ਹੈ ਕਿ ਇਹਨੇ ਲਗਭਗ ਇਹ ਇੱਕ ਮਿਲੀਅਨ ਡਾਲਰ ਤੋਂ ਵੱਧ ਦਾ ਜਿਹੜਾ ਟੈਕਸ ਪੇਅਰ ਦੇ ਡਾਲਰਸ ਨੇ ਇਹਨੂੰ ਪਿਛਲੇ ਚਾਰ ਸਾਲਾਂ ਤੋਂ ਮਿਲ ਰਹੇ ਨੇ। ਇਹਦੇ ਵਿੱਚ ਸਿਟੀ ਨੇ ਵੀਹ ਸੌ ਇੱਕੀ ਦੇ ਵਿੱਚ ਦੋ ਲੱਖ ਸਤਾਸੀ ਹਜ਼ਾਰ ਚਾਰ ਸੌ ਸਤਾਰਾਂ ਡਾਲਰ ਇਸ ਨੂੰ ਪੇ ਕੀਤੇ ਨੇ ਤੇ ਵੀਹ ਸੌ ਬਾਈ ਦੇ ਵਿੱਚ ਦੋ ਲੱਖ ਅਠਾਸੀ ਹਜ਼ਾਰ ਦੋ ਸੌ ਇਕਹੱਤਰ ਡਾਲਰ ਪੇ ਕੀਤੇ ਨੇ, ਵੀਹ ਸੌ ਤੇਈ ਦੇ ਵਿੱਚ ਦੋ ਲੱਖ ਬੱਤੀ ਹਜ਼ਾਰ ਚਾਰ ਸੌ ਪੈਂਹਠ ਡਾਲਰ ਇਸ ਨੂੰ ਪੇ ਕੀਤੇ ਤੇ ਇਹਦੇ ਵਿੱਚ ਇਹ ਦੋ ਲੱਖ ਬੱਤੀ ਹਜ਼ਾਰ ਚਾਰ ਸੌ ਪੈਂਹਠ ਵੀਹ ਸੌ ਚੌਵੀ ਚ ਪੇ ਕੀਤੇ ਨੇ ਤੇ ਵੀਹ ਸੌ ਤੇਈ ਚ ਪੇ ਕੀਤੇ ਨੇ ਦੋ ਲੱਖ ਸਤਾਹਠ ਹਜ਼ਾਰ ਚਾਰ ਸੌ ਤੇਰਾਂ। ਸੋ ਪਿਛਲੇ ਸਾਲ ਵੀ ਦੋ ਲੱਖ ਬੱਤੀ ਹਜ਼ਾਰ ਚਾਰ ਸੌ ਪੈਂਹਠ ਡਾਲਰ ਡੇਵਿਡ ਬੈਰਿਕ ਸਾਹਿਬ ਉਹਨਾਂ ਨੂੰ ਪੇ ਕੀਤੇ ਗਏ ਨੇ, ਜਦੋਂ ਕਿ ਸਿਟੀ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਇਹ ਕਦੋਂ ਤੱਕ ਪੇ ਹੋਣੇ ਆ, ਇਹਦੇ ਬਾਰੇ ਵੀ ਸਿਟੀ ਕੋਈ ਸਪਸ਼ਟ ਤੌਰ ਤੇ ਦੱਸ ਨਹੀਂ ਰਹੀ ਹੈ। ਸੋ ਇਹ ਬੜੀ ਹੈਰਾਨੀ ਦੀ ਗੱਲ ਹੈ ਵੀ ਜੋ ਵਿਅਕਤੀ ਚਾਰ ਸਾਲ ਪਹਿਲਾਂ ਕੰਮ ਛੱਡ ਕੇ ਜਾ ਚੁੱਕਾ ਆ ਤੇ ਪਿਛਲੇ ਚਾਰ ਸਾਲਾਂ ਤੋਂ ਲੱਖਾਂ ਡਾਲਰ ਜਿਹੜੇ ਨੇ ਉਹਨਾਂ ਨੂੰ ਬਰੈਂਪਟਨ ਸਿਟੀ ਵੱਲੋਂ ਦਿੱਤੇ ਗਏ ਨੇ ਤੇ ਜੋ ਸਿਟੀ ਵੱਲੋਂ ਤਕਰੀਬਨ ਅੱਠ ਤੋਂ ਦਸ ਪਰਸੈਂਟ ਦੇ ਟੈਕਸ ਜੋ ਵਧੇ ਨੇ, ਸੋ ਉਹਨਾਂ ਦੀਆਂ ਚਿੱਠੀਆਂ ਵੀ ਲੋਕਾਂ ਨੂੰ ਮਿਲੀਆਂ ਨੇ, ਟੈਕਸ ਵਧ ਰਹੇ ਨੇ। ਸੋ ਇਹ ਚੀਜ਼ਾਂ ਵੀ ਨਾਲੋਂ ਨਾਲ ਚੱਲ ਰਹੀਆਂ।
ਬਹੁਤ ਇੰਪੋਰਟੈਂਟ ਖਬਰ ਹੈ ਪਦਿਆਣਾ ਸਾਹਿਬ, ਤੁਸੀਂ ਵੀ ਐਨ ਬੇਬਾਕ ਗੱਲਬਾਤ ਕਰਦੇ ਹੋ ਕਿਉਂਕਿ ਇਹ ਖਬਰਾਂ ਕਿਸੇ ਨੇ ਇਦਾਂ ਦੇਣੀਆਂ ਨਹੀਂ ਹੁੰਦੀਆਂ ਸਿਟੀ ਨਾਲ ਰਿਲੇਟਡ।
ਧੰਨਵਾਦ ਜੀ।
ਪਦਿਆਣਾ ਸਾਹਿਬ, ਇਹਦੇ ਵਿੱਚ ਤੁਸੀਂ ਮੇਰਾ ਵੀ ਦੱਸ ਦਿਓ ਕੀ ਕਸੂਰ ਹੈ। ਜੇ ਆਪਾਂ ਚਾਹੇ ਸਰਕਾਰ ਫੈਡਰਲ ਹੋਵੇ, ਪ੍ਰੋਵਿੰਸ਼ੀਅਲ ਹੋਵੇ ਜਾਂ ਮਿਊਨਿਸਪੈਲਿਟੀ ਦੀ ਹੋਵੇ, ਜੇ ਕਿਤੇ ਜਿਹੜੀ ਸੱਚੀ ਖਬਰ ਆਪਾਂ ਲੋਕਾਂ ਤੱਕ ਲੈ ਕੇ ਆਉਂਦੇ ਆ ਉਹਦੇ ਵਿੱਚ ਕੀ ਕਸੂਰ ਹੋਊਗਾ? ਫਿਰ ਮੇਰੇ ਵਰਗੇ ਦੀ ਉਹ ਕਿਰਦਾਰ ਕੁਸ਼ੀ ਕਰ ਦਿੱਤੀ ਜਾਂਦੀ ਹੈ। ਜੇ ਅਸੀਂ ਕਿਤੇ ਗੱਲ ਕਰ ਲਈਏ ਵੀ ਭਾਈ ਪ੍ਰੋਵਿੰਸ਼ੀਅਲ ਗਵਰਨਮੈਂਟ ਜੀ ਸਦਕੇ ਜੇ ਇਹਨਾਂ ਦੀਆਂ ਤਨਖਾਹਾਂ ਨਹੀਂ ਵਧੀਆਂ, ਭਾਈ ਵਧਾਓ, ਕੋਈ ਗੱਲ ਨਹੀਂ ਹੈਗੀ, ਅਸੀਂ ਸਾਨੂੰ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ, ਪਰ ਜੇ ਇੰਨੀ ਗੱਲ ਵੀ ਰੱਖਣ ਦਾ ਸਾਡੇ ਕੋਲ ਉਹ ਨਹੀਂ ਹੈਗਾ, ਫਿਰ ਤਾਂ ਸਾਨੂੰ ਰੇਡੀਓ ਜਾਂ ਮੀਡੀਆ ਦੇ ਵਿੱਚ ਆਉਣ ਦਾ ਕੀ ਫਾਇਦਾ ਹੈਗਾ? ਉਲਟਾ ਸਾਡੀ ਕਿਰਦਾਰ ਕੁਸ਼ੀ ਕਰ ਦਿੱਤੀ ਜਾਂਦੀ ਆ। ਤੇ ਉਹ ਤੋਂ ਬਾਅਦ ਸਿਰਫ ਸਾਡੀਆਂ ਤਾਂ ਆਮ ਪਬਲਿਕ ਦਾ ਕੁਝ ਕੁ ਡਿਮਾਂਡਸ ਨੇ ਜੀ ਜਿਹੜੀਆਂ ਦਾਇਰੇ ਦੇ ਵਿੱਚ ਅੰਦਰ ਆਉਂਦੇ। ਤੁਸੀਂ ਡੇਵਿਡ ਬੈਰਕ ਉਹਨਾਂ ਦੀ ਜ਼ਿਕਰ ਕੀਤਾ ਬਰੈਂਡ ਸਾਹਿਬ, ਮੈਨੂੰ ਪਤਾ ਤੁਹਾਡੇ ਕੋਲ ਟਾਈਮ ਸ਼ਾਰਟ ਆ, ਮੈਂ ਇੱਕ ਅੱਧਾ ਮਿੰਟ ਲੈ ਲਿਆ ਤੁਹਾਡਾ। ਤੁਸੀਂ ਇਹ ਦੇਖ ਲਓ, ਹਰ ਸਾਲ ਦੋ ਦੋ ਢਾਈ ਢਾਈ ਲੱਖ ਵੀਹ ਹਜ਼ਾਰ ਇੱਕੀ ਤੋਂ ਲੈ ਕੇ ਪੱਚੀ ਤੱਕ ਸਿਟੀ ਆਫ ਬਰੈਂਪਟਨ ਪੇ ਕਰ ਰਹੀ ਹੈ। ਇਹ ਜੇ ਅਸੀਂ ਨਹੀਂ ਦੱਸਾਂਗੇ ਆਮ ਲੋਕਾਂ ਨੂੰ, ਆਮ ਪਬਲਿਕ ਨੂੰ, ਜਿਹੜੇ ਟੈਕਸ ਪੇਅਰ ਹੈ, ਜਿਨ੍ਹਾਂ ਨੂੰ ਚਿੱਠੀਆਂ ਆ ਜਾਂਦੀਆਂ ਭਾਈ ਤੁਹਾਡਾ ਪਾਣੀ ਦਾ ਬਿੱਲ ਵੱਧ ਗਿਆ, ਕਦੇ ਪੀਲ ਨੇ ਵਧਾਤੇ, ਕਦੇ ਸਿਟੀ ਨੇ ਪ੍ਰਾਪਰਟੀ ਟੈਕਸ ਵਧਾਤੇ, ਜਿਹੜੇ ਚੀਜ਼ਾਂ ਲਈ ਪ੍ਰੋਵਿੰਸ ਇੱਕ ਇੰਸ਼ੋਰੈਂਸ ਘੱਟ ਕਰ ਸਕਦੀ ਹੈ। ਪ੍ਰਧਾਨ ਸਾਹਿਬ, ਹਰ ਕਿਸੇ ਦਾ ਜੀ ਕਰਦਾ ਵੀ ਮੈਂ ਵੱਡੀ ਗੱਡੀ ਵਧੀਆ ਰੱਖ ਲਵਾਂ, ਪਰ ਇੰਸ਼ੋਰੈਂਸ ਦੇ ਡਰ ਕਰਕੇ, ਇਹ ਚੀਜ਼ਾਂ ਕਰਕੇ ਨਹੀਂ ਲੈ ਪਾਉਂਦਾ ਹੈਗਾ ਵੀ ਹੋਰ ਵੱਧ ਜਾਣੀ ਇੰਸ਼ੋਰੈਂਸ, ਹੋਰ ਮਹਿੰਗੀ ਹੋਊਗੀ। ਜੀ ਪ੍ਰਧਾਨ ਸਾਹਿਬ।
ਦੇਖੋ ਭਿੰਦਰ ਜੀ, ਕਿ ਜੋ ਵੀ ਇੱਕ ਮੀਡੀਆ ਦਾ ਫਰਜ਼ ਹੁੰਦਾ ਕਿ ਜੋ ਤੁਹਾਡੇ ਕੋਲ ਅੰਕੜੇ ਨੇ ਵੀ ਨਿਊਜ਼ ਕੀ ਆ, ਅੰਕੜੇ ਕੀ ਨੇ, ਤੁਸੀਂ ਲੋਕਾਂ ਦੇ ਨਾਲ ਉਹ ਗੱਲਾਂ ਦੱਸ ਰਹੇ ਹੋ, ਸ਼ੇਅਰ ਕਰ ਰਹੇ ਹੋ। ਸੋ ਫਰਜ਼ ਹੁੰਦਾ ਕਿ ਅਗਰ ਤੁਸੀਂ ਉਹ ਆਪਣੇ ਆਪ ਨੂੰ ਪੇਸ਼ ਕਰਦੇ ਹੋ ਉਸ ਤਰ੍ਹਾਂ ਕਿ ਮੈਂ ਇੱਕ ਮੀਡੀਆਕਾਰ ਹਾਂ, ਤਾਂ ਤੁਹਾਨੂੰ ਉਹ ਚੀਜ਼ਾਂ ਲੋਕਾਂ ਅੱਗੇ ਰੱਖਣੀਆਂ ਪੈਂਦੀਆਂ ਨੇ। ਸੋ ਇਹਦੇ ਵਿੱਚ ਦੇਖੋ, ਜਦੋਂ ਕੋਈ ਤੁਸੀਂ ਗੱਲ ਕਰਦੇ ਹੋ, ਸੋ ਉਹਦੇ ਵੱਖੋ ਵੱਖਰੇ ਪ੍ਰਤੀਕਰਮ ਆਉਂਦੇ ਨੇ। ਕੋਈ ਤੁਹਾਨੂੰ ਐਪਰੀਸ਼ੀਏਟ, ਦੇਖੋ ਐਪਰੀਸ਼ੀਏਟ ਕਰਨ ਵਾਲੇ ਵੀ ਬਹੁਤ ਹੋਣਗੇ ਤੇ ਉਸ ਚੀਜ਼ ਦਾ ਵਿਰੋਧ ਕਰਨ ਵਾਲੇ ਵੀ ਹੋਣਗੇ।
ਜੀ,
ਸੋ ਇਹ ਚੀਜ਼ਾਂ ਤੇ ਚੱਲਣਗੀਆਂ। ਸੋ ਦੇਖੋ, ਅਗਰ ਵਿਰੋਧ ਨਹੀਂ ਹੋਊਗਾ ਤਾਂ ਮਤਲਬ ਇਹ ਆ ਵੀ ਤੁਸੀਂ ਕੋਈ ਕੰਮ ਹੀ ਨਹੀਂ ਕਰ ਰਹੇ, ਗੱਲ ਹੀ ਨਹੀਂ ਕਰ ਰਹੇ। ਗੱਲ ਕਰ ਰਹੇ ਹੋ ਤਾਂ ਵਿਰੋਧ ਵੀ ਹੋਊਗਾ ਉਸ ਚੀਜ਼ ਦਾ। ਸੋ ਇਹ ਚੀਜ਼ਾਂ ਨੂੰ ਇਹ ਬਹੁਤ ਜ਼ਿਆਦਾ ਦਿਲ ਤੇ ਲੈਣ ਦੀ ਲੋੜ ਨਹੀਂ ਹੈ ਸੋ ਜੋ ਇੱਕ ਕੰਮ ਹੁੰਦਾ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਆਉਂਦੀ, ਇਨਫੋਰਮੇਸ਼ਨ ਤੁਸੀਂ ਅੱਗੇ ਸ਼ੇਅਰ ਕਰਦੇ ਹੋ, ਸੋ ਇਨਫੋਰਮੇਸ਼ਨ ਸਹੀ ਹੋਣੀ ਚਾਹੀਦੀ, ਇਨਫੋਰਮੇਸ਼ਨ ਮਨ ਘੜਤ ਨਹੀਂ ਹੋਣੀ ਚਾਹੀਦੀ ਜਾਂ ਨਿੱਜੀ ਜਾਣ ਬੁੱਝ ਕੇ ਕਿਸੇ ਦੇ ਉੱਪਰ ਗਲਤ ਐਲੀਗੇਸ਼ਨਸ ਨਹੀਂ ਲਾਉਣੇ ਚਾਹੀਦੇ।
ਜੀ। ਜੀ।
ਸੋ ਇਹ ਖਬਰ ਸੀਗੀ, ਇਹ ਖਬਰ ਮੈਨੂੰ ਲੱਗਾ ਕਿ ਕਿਉਂਕਿ ਬਰੈਂਪਟਨ ਦੇ ਨਾਲ ਸੰਬੰਧਿਤ ਲੋਕ ਜ਼ਿਆਦਾ ਰੇਡੀਓ ਸੁਣਦੇ ਨੇ, ਸੋ ਉਹਨਾਂ ਨੂੰ ਐਟਲੀਸਟ ਪਤਾ ਹੋਵੇ ਵੀ ਤੁਹਾਡੇ ਟੈਕਸ ਪੇਅਰ ਜਾ ਕਿੱਥੇ ਨੂੰ ਰਹੇ ਨੇ, ਤੁਹਾਡੇ ਟੈਕਸ ਵਧੇ ਨੇ ਤੇ ਉਹ ਕਿੱਥੇ ਕਿੱਥੇ ਪੈਸਾ ਲੱਗ ਰਿਹਾ। ਸੋ ਇਹ ਉਮੀਦ ਕਰਦੇ ਹਾਂ ਵੀ ਹੋਰ ਵੀ ਕੋਈ ਇਸ ਤਰੀਕੇ ਦੀਆਂ ਖਬਰਾਂ ਹੋਣਗੀਆਂ ਤੇ ਆਪਾਂ ਜ਼ਰੂਰ ਆਉਣ ਵਾਲੇ ਸਮੇਂ 'ਚ ਵੀ ਆਪਣੇ ਸੁਣਨ ਵਾਲੇ ਸਰੋਤਿਆਂ ਨਾਲ ਸਾਂਝੀ ਕਰਦੇ ਰਵਾਂਗੇ।
ਬਹੁਤ ਬਹੁਤ ਧੰਨਵਾਦ।